ਕਿਉਂਕਿ ਮੇਰੇ ਕੋਲ ਤਾਂ ਇਦਾਂ ਦੇ ਪੇਸ਼ੈਂਟ ਵੀ ਆਏ ਜਿਹੜੇ ਕਹਿੰਦੇ ਜੀ 20 20 25 25 ਸਾਲ ਹੋ ਗਏ, ਉਹਨਾਂ ਆਉਂਦਿਆਂ ਤੋਂ ਉਹਨਾਂ ਦਾ ਇਹ ਵੀ ਹੁੰਦਾ, ਸਵਾਲ ਇਹ ਹੁੰਦਾ, ਠੀਕ ਤਾਂ ਹੋਣੀਆਂ ਨਹੀਂ ਜੀ ਸਾਡੀਆਂ। ਕੋਈ ਮੈਂ ਇਹ ਕਹਿੰਦਾ ਵੀ ਇੱਕ ਇੱਕ ਹਫ਼ਤੇ 'ਚ ਉਹਨਾਂ ਨੂੰ ਰਿਜ਼ਲਟ ਮਿਲਿਆ ਉਹਨਾਂ ਨੂੰ। ਜਾਂ ਉਹਨਾਂ ਨੂੰ ਇੱਕ ਵੱਡਾ ਕਾਰਨ ਇਹ ਵੀ ਹੁੰਦਾ ਵੀ ਕਬਜ਼ ਰਹਿੰਦੀ ਹੈ ਲੰਬੇ ਟਾਈਮ।
ਠੀਕ ਹੈ।
ਉਹ ਦਵਾਈਆਂ ਲੈ ਰਹੇ ਨੇ ਛਿੱਕਾਂ ਦੀਆਂ, ਅਲਰਜੀ ਦੀਆਂ ਲੈ ਰਹੇ ਨੇ, ਪਰ ਉਹਨਾਂ ਨੇ ਕਬਜ਼ ਵੱਲੀ ਧਿਆਨ ਨਹੀਂ ਦਿੱਤਾ, ਕਿਉਂਕਿ ਜਿੱਥੋਂ ਇਹ ਚੀਜ਼ਾਂ ਪੈਦਾ ਹੁੰਦੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ। ਤਾਂ ਉਹਦੇ ਨੁਕਸਾਨ ਕੀ ਹੋਣਗੇ ਵੀ ਤੁਹਾਡੇ ਗਲ ਦੀਆਂ ਨਾੜਾਂ ਫਟ ਸਕਦੀਆਂ ਨੇ, ਤੁਹਾਨੂੰ ਅਟੈਕ ਹੋ ਸਕਦਾ, ਤੁਹਾਡੀਆਂ ਅੱਖਾਂ ਬਾਹਰ ਆ ਸਕਦੀਆਂ ਨੇ, ਕੰਨਾਂ ਦੇ ਪਰਦੇ ਪਾੜ ਸਕਦੇ ਨੇ। ਅਲਰਜੀ ਸਮਝ ਕੇ ਉਹ ਸਿਟਰਾਜਨ ਵਰਤੀ ਜਾਂਦੇ ਆ, ਪਰ ਉਹਦੇ ਬਹੁਤ ਸਾਰੇ ਸਾਈਡ ਇਫੈਕਟ ਨੇ, ਉਹਨੂੰ ਬਿਲਕੁਲ ਨਹੀਂ ਵਰਤਣਾ ਤੇ ਉਹ ਸਰਕਾਰ ਨੇ ਬੈਨ ਕਰੀ ਹੋਈ ਆ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਉਹ ਆਪਾਂ ਨੂੰ ਮਨਜੀਤ ਭਾਜੀ ਦੇਣਗੇ, ਉਹ ਕਿਸ ਟੌਪਿਕ ਤੇ ਹੈ? ਉਹ ਹੈਗਾ ਜੀ, ਜਿਵੇਂ ਕਈਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਛਿੱਕਾਂ ਦੀ। ਸਰਦੀਆਂ ਦੇ ਵਿੱਚ ਥੋੜੀ ਜਿਹੀ ਵੀ ਡਸਟ ਚੜ ਗਈ ਤਾਂ ਵੀ ਛਿੱਕਾਂ ਆਉਂਦੀਆਂ, ਕਿਸੇ ਵੇਲੇ ਬੇਕੰਮੀਆਂ ਹੀ ਉਹਨਾਂ ਨੂੰ ਛਿੱਕਾਂ ਆਈ ਜਾਂਦੀਆਂ, ਕਿਸੇ ਵੇਲੇ ਥੋੜਾ ਜਿਹਾ ਆਟਾ ਛਾਣ ਲਿਆ, ਚਾਹੇ ਕਿਸੇ ਚੀਜ਼ ਦੀ ਫੱਕੀ ਚੜ ਗਈ ਤੇ ਸਾਰਾ ਸਾਰਾ ਦਿਨ ਉਹਨਾਂ ਦਾ ਛਿੱਕਾਂ ਮਾਰਨ ਦੇ ਵਿੱਚ ਹੀ ਲੰਘ ਜਾਂਦਾ। ਸੋ ਇਹ ਜਿਹੜੀ ਪ੍ਰੋਬਲਮ ਸੁਣਨ ਦੇ ਵਿੱਚ ਬੜੀ ਛੋਟੀ ਜਿਹੀ ਲੱਗਦੀ ਆ, ਪਰ ਇਹ ਬਹੁਤ ਵੱਡੀ ਜਿਹੜੀ ਬਿਮਾਰੀ ਹੁੰਦੀ ਹੈ। ਜਿਹਨੂੰ ਇਹ ਹੁੰਦਾ ਵਾ ਪ੍ਰੋਬਲਮ, ਉਹਨੂੰ ਪਤਾ ਹੁੰਦਾ ਵੀ ਸਾਰਾ ਸਾਰਾ ਦਿਨ ਜਿਹੜੀ ਉਹ ਛਿੱਕਾਂ ਮਾਰ ਕੇ ਕਿੰਨਾ ਉਹਨਾਂ ਦਾ ਬੁਰਾ ਹਾਲ ਹੁੰਦਾ। ਸੋ ਇਹਦਾ ਆਪਾਂ ਘਰੇਲੂ ਉਪਾਅ ਵੀ ਦੱਸਾਂਗੇ ਤੇ ਇਹਦੀ ਆਪਾਂ ਅੱਜ ਦਵਾਈ ਵੀ ਦੱਸਾਂਗੇ। ਸੋ ਸਾਰੀ ਜਿਹੜੀ ਜਾਣਕਾਰੀ ਉਹ ਆਪਾਂ ਮਨਜੀਤ ਭਾਜੀ ਤੋਂ ਲੈਣੇ ਆ। ਸੋ ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਅੱਜ ਦਾ ਵਿਸ਼ਾ ਜਿਹੜਾ ਆਪਣਾ ਹੈਗਾ ਛਿੱਕਾਂ ਤੇ, ਵੀ ਕਈਆਂ ਨੂੰ ਇਹ ਜਿਹੜੀ ਛਿੱਕਾਂ ਦੀ ਪ੍ਰੋਬਲਮ ਬਹੁਤ ਹੁੰਦੀ ਆ, ਸੋ ਉਹਦੇ ਆਪਾਂ ਇਲਾਜ ਤੇ ਉਹਦਾ ਆਪਾਂ ਉਪਾਅ ਸਾਰਾ ਦੱਸਣਾ ਵਾ, ਘਰ ਦੇ ਵਿੱਚ ਘਰੇਲੂ ਕਿਵੇਂ ਕਰਦੇ ਆ। ਤੇ ਸਭ ਤੋਂ ਪਹਿਲਾਂ ਇਹਦਾ ਤੁਸੀਂ ਕਾਰਨ ਦੱਸੋ ਵੀ ਕਿਉਂ ਹੁੰਦੀ ਆ। ਜੇ ਥੋੜਾ ਜਿਹਾ ਕਿਸੇ ਨੂੰ ਫੱਕੀ ਚੜ ਜਾਂਦੀ ਹੈ, ਚਾਹੇ ਆਟਾ ਚਾਹੇ ਡਸਟ ਚੜ ਜਾਂਦੀ ਤਾਂ ਹੁੰਦੀ ਹੈ, ਕਿ ਕੋਈ ਹੋਰ ਕਾਰਨ ਹੁੰਦਾ?
ਜੀ, ਵੀਡੀਓ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜਾ ਵਿਸ਼ਾ ਜੀ ਬਹੁਤ ਵੱਡਾ ਵਿਸ਼ਾ, ਕਿਉਂਕਿ ਇਹਦੇ ਨਾਲ ਲੋਕ ਐ ਕਹਿ ਲਓ ਵੀ ਸਾਰੀ ਜ਼ਿੰਦਗੀ ਆਪਦੀ ਉਹਨਾਂ ਨੂੰ ਲੱਗਦਾ ਹੁੰਦਾ ਵੀ ਸਾਡਾ ਜ਼ਿੰਦਗੀ ਜਿਉਣ ਦਾ ਕੋਈ ਮਕਸਦ ਨਹੀਂ ਰਹਿ ਗਿਆ, ਜਿਨ੍ਹਾਂ ਨੂੰ ਇਹ ਲੱਗਦੀਆਂ ਨੇ। ਬਹੁਤ ਬੁਰਾ ਹਾਲ ਹੁੰਦਾ, ਮੈਂ ਦੇਖਦਾ ਰਹਿਣਾ ਜਿਨ੍ਹਾਂ ਨੂੰ ਛਿੱਕਾਂ ਲੱਗਦੀਆਂ ਨੇ। ਬਚਪਨ ਤੋਂ ਬਹੁਤ ਬੰਦਿਆਂ ਨੂੰ ਸ਼ੁਰੂ ਹੋ ਜਾਂਦੀਆਂ ਨੇ, ਉਹਨਾਂ ਦੀ ਸਾਰੀ ਉਮਰ ਲੰਘ ਜਾਂਦੀ ਹੈ ਦਵਾਈਆਂ ਖਾਂਦਿਆਂ ਦੀ। ਜ਼ਿਆਦਾਤਰ ਉਹਦੇ ਲਈ ਕੀ ਵਰਤਦੇ ਹੁੰਦੇ ਆ? ਅਲਰਜੀ ਦੀ ਦਵਾਈ ਵਰਤ ਲੈਂਦੇ ਆ। ਉਹਦੇ 'ਚ ਜਿਵੇਂ ਆਪਣੀ ਹੁੰਦੀ ਆ ਸਿਟਰਾਜਨ। ਹੁਣ ਸਿਟਰਾਜਨ ਇੰਨੀ ਕੁ ਮਾੜੀ ਦਵਾਈ ਆ ਵੀ ਜੇ ਤੁਸੀਂ ਉਹਨੂੰ ਵਰਤਦੇ ਰਹੋ ਤਾਂ ਉਹਦੇ ਬਹੁਤ ਸਾਰੇ ਸਾਈਡ ਇਫੈਕਟ ਨੇ, ਤੁਹਾਨੂੰ ਦਮਾ ਹੋ ਜਾਂਦਾ, ਹੋਰ ਬਹੁਤ ਸਾਰੀਆਂ ਬਿਮਾਰੀਆਂ ਹੋ ਜਾਂਦੀਆਂ। ਤੇ ਮੈਂ ਇੱਕ ਇੱਥੇ ਵੱਡੀ ਜਾਣਕਾਰੀ ਦੇ ਦਾਂ ਤੁਹਾਨੂੰ ਵੀ ਸਿਟਰਾਜਨ ਜਿਹੜੀ ਆ ਨਾ ਸਰਕਾਰ ਵੱਲੋਂ ਬੈਨ ਕਰੀ ਹੋਈ ਆ। ਥੋੜਾ ਟਾਈਮ ਪਹਿਲਾਂ, 2 ਕੁ ਮਹੀਨੇ ਪਹਿਲਾਂ ਸਰਕਾਰ ਨੇ 156 ਦਵਾਈਆਂ ਬੈਨ ਕਰੀਆਂ ਸੀ, ਜਿਹੜੀਆਂ ਆਪਾਂ ਆਮ ਹੀ ਵਰਤੀ ਜਾਂਦੇ ਸੀ। ਸੋ ਜੇ ਤੁਸੀਂ ਵੀ ਇਹ ਛਿੱਕਾਂ ਲਈ ਵਰਤਦੇ ਹੋ ਇਹ ਵਾਲੀ ਦਵਾਈ ਨਾ, ਲੋਕ ਜਿਹੜੇ ਜਿਨ੍ਹਾਂ ਨੂੰ ਲੱਗਦੀਆਂ ਨੇ, ਤਾਂ ਉਹਨਾਂ ਨੂੰ ਇਹ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ।
ਜੀ, ਉਹ ਅਲਰਜੀ ਸਮਝ ਕੇ ਵੀ
ਅਲਰਜੀ ਸਮਝ ਕੇ ਉਹ ਸਿਟਰਾਜਨ ਵਰਤੀ ਜਾਂਦੇ ਆ, ਪਰ ਉਹਦੇ ਬਹੁਤ ਸਾਰੇ ਸਾਈਡ ਇਫੈਕਟ ਨੇ, ਉਹਨੂੰ ਬਿਲਕੁਲ ਨਹੀਂ ਵਰਤਣਾ ਤੇ ਉਹ ਸਰਕਾਰ ਨੇ ਬੈਨ ਕਰੀ ਹੋਈ ਆ। ਤੇ ਹੁਣ ਆਪਾਂ ਉਹਦੇ ਕਾਰਨਾਂ ਦੀ ਗੱਲ ਕਰੀਏ, ਸਭ ਤੋਂ ਪਹਿਲਾ ਕਾਰਨ ਤਾਂ ਇਹ ਹੁੰਦਾ ਵੀ ਜੇ ਉਹਨਾਂ ਦੀ ਇਮਿਊਨਿਟੀ ਵੀਕ ਆ ਤਾਂ ਉਹਨਾਂ ਨੂੰ ਜ਼ਿਆਦਾ ਛਿੱਕਾਂ ਲੱਗਦੀਆਂ ਨੇ।
ਠੀਕ ਹੈ।
ਦੂਸਰਾ ਕਾਰਨ ਇਹ ਹੋ ਜਾਂਦਾ ਵਾ ਵੀ ਮੌਸਮ ਬਦਲਣ ਤੇ, ਜਦੋਂ ਥੋੜ੍ਹਾ ਮੌਸਮ ਬਦਲਦਾ, ਗਰਮੀ ਤੋਂ ਸਰਦੀ ਦਾ ਮੌਸਮ ਆ ਰਿਹਾ, ਸਰਦੀ ਤੋਂ ਗਰਮੀ ਦਾ ਆ ਰਿਹਾ, ਤਾਂ ਉਹਨਾਂ ਦਾ ਬੁਰਾ ਹਾਲ ਹੋ ਜਾਂਦਾ।
ਜੀ।
ਛਿੱਕਾਂ ਮਾਰ ਮਾਰ ਕੇ ਸਵੇਰ ਤੋਂ ਲੱਗ ਜਾਂਦੇ ਨੇ 10-10 ਛਿੱਕਾਂ। ਤੇ ਇੱਕ ਫਿਰ ਉੱਥੇ ਕੋਸ਼ਿਸ਼ ਬਹੁਤ ਵੱਡੀ ਕਰਦਾ ਹਰ ਬੰਦਾ, ਜੋ ਛਿੱਕ ਆਉਂਦੀ ਹੈ ਨਾ, ਜੋ ਲਗਾਤਾਰ ਆਈ ਜਾਂਦੀਆਂ ਨੇ, ਆਪਾਂ ਕੀ ਕਰਦੇ ਹਾਂ, ਰੁਮਾਲ ਮੂੰਹ ਤੇ ਰੱਖਦੇ ਹਾਂ ਵੀ ਬੁਰਾ ਲੱਗਦਾ ਉਹਨਾਂ ਨੂੰ।
ਜੀ। ਹਾਂ, ਵੀ ਕੋਈ ਆਇਆ ਗਿਆ ਫਿਰ ਬੁਰਾ ਲੱਗਦਾ ਜੀ ਕਿਸੇ।
ਹਾਂ ਬਿਲਕੁਲ, ਜਾਂ ਉਹ ਬਾਹਰ ਨੇ ਕਿਤੇ, ਤਾਂ ਉਹ ਕੋਸ਼ਿਸ਼ ਕਰਦੇ ਆ ਵੀ ਉਹਨੂੰ ਮੂੰਹ ਨੂੰ ਬੰਦ ਕਰਨ ਦੀ, ਮੂੰਹ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹੋ ਤੁਹਾਨੂੰ ਜੀ, ਛਿੱਕ ਨੂੰ ਰੋਕਣ ਵਾਸਤੇ।
ਜੀ। ਛਿੱਕ ਨੂੰ ਰੋਕਣ ਵਾਸਤੇ। ਜੀ। ਜੀ।
ਹੁਣ ਉੱਥੇ ਜੇ ਤੁਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਉਹਦਾ ਪਤਾ ਹੋਣਾ ਚਾਹੀਦਾ ਵੀ ਉਹਦੇ ਨੁਕਸਾਨ ਕੀ ਹੋ ਸਕਦੇ ਤੁਹਾਨੂੰ।
ਠੀਕ।
ਕਾਰਨ ਵੀ ਆਪਾਂ ਦੱਸੀ ਜਾਵਾਂਗੇ ਤੇ ਪਰ ਨੁਕਸਾਨ ਪਹਿਲਾਂ ਦੱਸ ਦਈਏ ਵੀ ਉਹਨੂੰ ਰੋਕਣ ਦਾ ਨੁਕਸਾਨ ਕੀ ਹੋਊ ਤੁਹਾਨੂੰ। ਛਿੱਕ ਦੀ ਸਪੀਡ 110 ਤੋਂ ਲੈ ਕੇ 170 ਤੱਕ ਹੁੰਦੀ ਆ।
ਅੱਛਾ ਜੀ।
ਇੰਨੇ ਪ੍ਰੈਸ਼ਰ ਨਾਲ ਛਿੱਕ ਆਉਂਦੀ ਆ ਬਾਹਰ ਨੂੰ। ਜੇ ਉਹਨੂੰ ਤੁਸੀਂ ਰੋਕਦੇ ਹੋ, ਬਹੁਤ ਜ਼ੋਰ ਨਾਲ ਮੂੰਹ ਨੂੰ ਬੰਦ ਕਰਦੇ ਹੋ, ਕਿਉਂਕਿ ਆਮ ਹੀ ਗਲਤੀ ਕਰਦੇ ਆ, ਬਹੁਤ ਸਾਰੇ ਬੰਦੇ ਗਲਤੀ ਕਰਦੇ ਆ ਇਹ, ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਦੇ ਨੁਕਸਾਨ ਕੀ ਹੋਣਗੇ ਵੀ ਤੁਹਾਡੇ ਗਲ ਦੀਆਂ ਨਾੜਾਂ ਫਟ ਸਕਦੀਆਂ ਨੇ, ਤੁਹਾਨੂੰ ਅਟੈਕ ਹੋ ਸਕਦਾ, ਤੁਹਾਡੀਆਂ ਅੱਖਾਂ ਬਾਹਰ ਆ ਸਕਦੀਆਂ ਨੇ, ਕੰਨਾਂ ਦੇ ਪਰਦੇ ਪਾਟ ਸਕਦੇ ਨੇ, ਮਤਲਬ ਇੰਨੇ ਸਾਰੇ ਨੁਕਸਾਨ ਹੋ ਜਾਂਦੇ ਆ।
ਜੀ। ਠੀਕ। ਜੀ। ਜਾਣੀ ਉਹ ਪ੍ਰੈਸ਼ਰ ਆ ਉਹ ਕਿਸੇ ਰੂਪ 'ਚ ਨਿਕਲਣਾ ਨਿਕਲਣਾ ਕਹਿੰਦੇ।
ਜੀ, ਉਹਨੇ ਨਿਕਲਣਾ ਹੀ ਨਿਕਲਣਾ ਬਾਹਰ ਪ੍ਰੈਸ਼ਰ ਨੇ। ਜੇ ਤੁਸੀਂ ਉਹਨੂੰ ਇਹ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਇਹਨਾਂ ਦੇ ਵਿੱਚੋਂ ਕੁਛ ਵੀ ਕੋਈ ਵੀ ਪ੍ਰੋਬਲਮ ਆ ਸਕਦੀ ਆ।
ਠੀਕ ਹੈ।
ਸੋ ਇਸ ਕਰਕੇ ਇੱਦਾਂ ਦੀ ਗਲਤੀ ਨਾ ਕਰਿਓ।
ਜੀ।
ਜੇ ਤੁਹਾਨੂੰ ਛਿੱਕ ਆਉਂਦੀ ਆ, ਹੁਣ ਇਹ ਹੁੰਦਾ ਵਾ ਵੀ ਜੀ ਅਸੀਂ ਜੀ ਉਹਦੇ ਵਿੱਚੋਂ ਕਈ ਵਾਰੀ ਕੀਟਾਣੂ ਬਾਹਰ ਡਿੱਗਣੇ ਹੁੰਦੇ ਆ ਜਾਂ ਕਿਸੇ ਦੇ ਬਲਗਮ ਡਿੱਗਣੀ ਹੁੰਦੀ ਆ, ਗੰਦਗੀ ਬਾਹਰ ਡਿੱਗਣੀ ਹੁੰਦੀ ਆ, ਤਾਂ ਤੁਸੀਂ ਉੱਥੇ ਰੁਮਾਲ ਨੂੰ ਜ਼ੋਰ ਨਾਲ ਨਾ ਦੱਬੋ, ਰੁਮਾਲ ਨੂੰ ਥੋੜ੍ਹਾ ਹਲਕਾ ਜਿਹਾ ਰੱਖ ਲਓ ਵੀ ਤਾਂ ਜੋ ਉਹ ਜਿਹੜਾ ਫਲੋ ਆ ਰਿਹਾ ਵਾ ਉਹ ਬਾਹਰ ਵੀ ਨਿਕਲ ਜਾਵੇ ਅਤੇ ਉਹ ਕਿਤੇ ਗੰਦਗੀ ਵੀ ਨਾ ਪਵੇ।
ਹੂੰ। ਜੀ। ਜੀ। ਜਾਣੀ ਛਿੱਕ ਨੂੰ ਆਉਣ ਦਿਓ, ਹੈ ਨਾ।
ਹਾਂ, ਆਉਣ ਦਿਓ ਉਹਨੂੰ ਜ਼ਰੂਰ, ਪਰ ਉਹਨੂੰ ਦੱਬੋ ਨਾ। ਰੁਮਾਲ ਨੂੰ ਖੋਲ੍ਹ ਕੇ ਹੱਥਾਂ ਨਾਲ ਇੱਦਾਂ ਜਾਂ ਇੱਦਾਂ ਖੁੱਲ੍ਹਾ ਥੋੜ੍ਹਾ ਰੱਖ ਸਕਦੇ ਹੋ, ਥੋੜ੍ਹਾ ਦੂਰ ਰੱਖ ਸਕਦੇ ਹੋ ਮੂੰਹ ਤੋਂ, ਇਸ ਤਰ੍ਹਾਂ ਆ ਲੈਣ ਦਿਓ ਛਿੱਕ ਨੂੰ।
ਜੀ।
ਅਤੇ ਹੁਣ ਆਪਾਂ ਕਾਰਨ ਕੰਟੀਨਿਊ ਰੱਖਦੇ ਹਾਂ ਵੀ ਕਾਰਨ ਕਿਹੜੇ ਕਿਹੜੇ ਨੇ, ਕਿਉਂਕਿ ਇਹ ਜਾਣਕਾਰੀ ਦੇਣੀ ਜ਼ਰੂਰੀ ਸੀ, ਇਸੇ ਕਰਕੇ ਮੈਂ ਜਾਣਕਾਰੀ ਵਿੱਚੇ ਦਿੱਤੀ ਆ।
ਜੀ। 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 ਜੀ।
ਅਤੇ ਇਸ ਤੋਂ ਬਿਨਾਂ ਹੁੰਦਾ ਵੀ ਜੀ ਏਸੀ ਤੋਂ ਕਈਆਂ ਨੂੰ ਐਲਰਜੀ ਹੁੰਦੀ ਆ, ਵੀ ਜਿਵੇਂ ਏਸੀ ਦੇ ਵਿੱਚ ਗਏ ਤਾਂ ਉਹਨਾਂ ਨੂੰ ਛਿੱਕਾਂ ਲੱਗਣ ਲੱਗ ਜਾਂਦੀਆਂ ਨੇ। ਏਸੀ ਤੋਂ ਬਾਹਰ ਨਿਕਲਦੇ ਆ, ਕਾਰਨ ਉਹਦਾ ਇਹ ਹੁੰਦਾ ਵੀ ਉਹਨਾਂ ਦੀ ਇਮਿਊਨਿਟੀ ਵੀਕ ਆ, ਉਹ ਤਾਂ ਹੁੰਦਾ। ਅਤੇ ਇਸ ਤੋਂ ਬਿਨਾਂ ਇੱਕ ਹੁੰਦਾ ਵੀ ਉਹਨਾਂ ਦੇ ਨੱਕ ਦੇ ਵਿੱਚ ਮਾਸ ਵੱਧ ਰਿਹਾ, ਉਹਦੇ ਕਰਕੇ ਛਿੱਕਾਂ ਲੱਗਦੀਆਂ ਨੇ, ਜਾਂ ਉਹਨਾਂ ਦੀ ਹੱਡੀ ਵੱਧ ਰਹੀ ਆ, ਉਹਦੇ ਕਰਕੇ ਲੱਗਦੀਆਂ ਨੇ।
ਜੀ। ਠੀਕ ਹੈ।
ਅਤੇ ਇਹ ਤੋਂ ਇਹਨਾਂ ਦੇ ਨਾਲ ਇੱਕ ਕਾਰਨ ਹੋਰ ਵੀ ਹੁੰਦਾ, ਲੰਬੇ ਟਾਈਮ ਤੋਂ ਸਾਈਨਸ ਆ ਜਿਹੜੇ ਬੰਦੇ ਨੂੰ, ਉਹਨੂੰ ਵੀ ਛਿੱਕਾਂ ਲੱਗਦੀਆਂ ਨੇ, ਜਾਂ ਉਹਨਾਂ ਨੂੰ ਠੰਡ ਦੇ ਵਿੱਚ ਜ਼ਿਆਦਾ ਠੰਡ 'ਚ ਜਾਂਦੇ ਆ ਉਦੋਂ ਲੱਗਦੀਆਂ, ਜਾਂ ਜ਼ਿਆਦਾ ਗਰਮੀ 'ਚ ਜਾਂਦੇ ਆ ਉਦੋਂ ਲੱਗਦੀਆਂ ਨੇ।
ਜੀ।
ਅਤੇ ਇਸ ਤੋਂ ਬਿਨਾਂ ਆ ਜਾਂਦਾ ਜਿਵੇਂ ਕੋਈ ਪਾਊਡਰ ਵਰਤਿਆ ਉਹਨਾਂ ਨੇ, ਕੋਈ ਕਰੀਮ ਵਰਤੀ, ਕੋਈ ਹੋਰ ਸਮੈਲ ਵਾਲੀਆਂ ਚੀਜ਼ਾਂ ਵਰਤੀਆਂ ਕਿਸੇ ਵੀ ਤਰ੍ਹਾਂ ਦੀਆਂ, ਉਹਦੇ ਨਾਲ ਲੱਗ ਜਾਂਦੀਆਂ ਨੇ। ਜਾਂ ਉਹਨਾਂ ਨੂੰ ਇੱਕ ਵੱਡਾ ਕਾਰਨ ਇਹ ਵੀ ਹੁੰਦਾ ਵੀ ਕਬਜ਼ ਰਹਿੰਦੀ ਹੈ ਲੰਬੇ ਟਾਈਮ ਤੋਂ, ਉਹ ਦਵਾਈਆਂ ਲੈ ਰਹੇ ਨੇ ਛਿੱਕਾਂ ਦੀਆਂ, ਅਲਰਜੀ ਦੀਆਂ ਲੈ ਰਹੇ ਨੇ, ਪਰ ਉਹਨਾਂ ਨੇ ਕਬਜ਼ ਵੱਲੀ ਧਿਆਨ ਨਹੀਂ ਦਿੱਤਾ, ਕਿਉਂਕਿ ਜਿੱਥੋਂ ਇਹ ਚੀਜ਼ਾਂ ਪੈਦਾ ਹੁੰਦੀਆਂ ਨੇ ਬਿਮਾਰੀਆਂ, ਜੇ ਉਹ ਕਬਜ਼ ਵੱਲੀ ਧਿਆਨ ਦੇਣਗੇ ਤਾਂ ਵੀ ਉਹਨਾਂ ਦਾ ਠੀਕ ਹੋ ਸਕਦਾ।
ਠੀਕ ਹੈ। ਜੀ।
ਜਾਂ ਜਿਵੇਂ ਕੋਈ ਸਿਗਰਟ ਪੀਂਦਾ, ਸਿਗਰਟ ਦੇ ਧੂੰਏਂ ਤੋਂ ਹੋ ਜਾਂਦੀਆਂ ਨੇ। ਇਸ ਤੋਂ ਬਿਨਾਂ ਹੁੰਦਾ ਡਰ, ਜੇ ਕਿਸੇ ਨੂੰ ਲੰਬੇ ਟਾਈਮ ਤੋਂ ਡਰ ਬਣਿਆ ਹੋਇਆ, ਅੰਦਰ ਭੈ ਬਣਿਆ ਹੋਇਆ, ਟੈਨਸ਼ਨ ਰਹਿੰਦੀ ਆ, ਚਿੰਤਾ ਜ਼ਿਆਦਾ ਰਹਿੰਦੀ ਆ, ਇਹ ਵੀ ਬਹੁਤ ਵੱਡਾ ਕਾਰਨ ਬਣਦਾ।
ਜੀ।
ਆਪਾਂ ਉਹ ਚੀਜ਼ ਵੱਲੀ ਧਿਆਨ ਨਹੀਂ ਦਿੰਦੇ, ਮੈਡੀਸਨਾਂ ਲਈ ਜਾਂਦੇ ਹਾਂ, ਅਲਰਜੀ ਵਾਲੀਆਂ ਗੋਲੀਆਂ ਲਈ ਜਾਂਦੇ ਹਾਂ, ਪਰ ਇਹ ਵੀ ਤੁਹਾਨੂੰ ਧਿਆਨ ਦੇਣਾ ਪਊਗਾ ਵੀ ਜੇ ਤੁਹਾਨੂੰ ਕਿਸੇ ਚੀਜ਼ ਦਾ ਭੈ ਰਹਿੰਦਾ, ਤੁਹਾਡੇ ਅੰਦਰ ਸਟ੍ਰੈਸ ਰਹਿੰਦਾ ਜ਼ਿਆਦਾ, ਟੈਨਸ਼ਨ ਰਹਿੰਦੀ ਆ, ਤਾਂ ਉਹ ਚੀਜ਼ ਵੀ ਇਹਦਾ ਕਾਰਨ ਬਣ ਸਕਦੀ ਆ।
ਠੀਕ ਹੈ।
ਇੱਕ ਵੱਡਾ ਕਾਰਨ ਹੋਰ ਵੀ ਹੁੰਦਾ ਵੀ ਤੁਹਾਡੇ ਪੀੜ੍ਹੀ ਦਰ ਪੀੜ੍ਹੀ ਬਜ਼ੁਰਗਾਂ ਨੂੰ ਸੀ, ਤੁਹਾਡਿਆਂ ਨੂੰ, ਤੁਹਾਡੇ ਮਾਤਾ ਪਿਤਾ ਨੂੰ ਸੀ, ਉਹਨਾਂ ਨੂੰ ਜੇ ਇਹ ਪ੍ਰੋਬਲਮ ਆਈ ਆ ਤਾਂ ਉਹ ਤੁਹਾਡੀ ਅੱਗੇ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹਿੰਦੀ ਆ।
ਬਲੱਡ ਦੇ ਵਿੱਚ ਹੋ ਜਾਂਦਾ।
ਜੀ, ਬਲੱਡ ਦੇ ਵਿੱਚ ਹੋ ਜਾਂਦੀ ਆ।
ਠੀਕ।
ਇੰਨੇ ਸਾਰੇ ਕਾਰਨ ਜਾਣੀ ਇਹਦੇ ਨੋਰਮਲੀ ਹੁੰਦੇ ਆ। ਜਾਂ ਮਨ ਦੇ ਵਿਚਾਰ ਤੁਹਾਡੇ ਕਮਜ਼ੋਰ ਨੇ, ਮੰਨ ਲਓ ਤੁਹਾਡੇ ਘਰ ਦੇ ਵਿੱਚ ਥੋੜ੍ਹੀ ਜਿਹੀ ਕੋਈ ਤੁਸੀਂ ਲੜਾਈ ਹੋ ਗਈ ਕਿਸੇ ਦੇ ਘਰ ਥੋੜ੍ਹੀ ਜਿਹੀ, ਜਾਂ ਕਿਸੇ ਨੇ ਕੁਛ ਕਹਿ ਤਾ ਉਹਨੂੰ, ਕੋਈ ਇੱਦਾਂ ਦੀ ਗੱਲ ਕਹਿ ਤੀ ਵੀ ਉਹ ਸੰਵੇਦਨਸ਼ੀਲ ਆ ਬੰਦਾ ਥੋੜ੍ਹਾ ਜਿਹਾ, ਅਤੇ ਉਸ ਚੀਜ਼ ਨੂੰ ਉਹ ਝੱਲ ਨਹੀਂ ਸਕਦਾ ਅਤੇ ਉਹਦੀ ਇਮਿਊਨਿਟੀ ਵੀਕ ਪੈ ਜਾਂਦੀ ਉਹ ਚੀਜ਼ ਨਾਲ।
ਜੀ। ਠੀਕ।
ਇੱਦਾਂ ਦੀ ਵੀ ਬਹੁਤ ਜਗ੍ਹਾ 'ਤੇ ਮੈਂ ਦੇਖਿਆ, ਮੇਰੇ ਕੋਲ ਜਦੋਂ ਪੇਸ਼ੈਂਟ ਆਉਂਦੇ ਆ ਨਾ, ਤਾਂ ਮੈਂ ਉਹਨਾਂ ਦੇਖਿਆ ਕਿ ਉਹ ਕਾਰਨ ਲੱਭਣਾ ਪੈਂਦਾ ਹਰ ਪੇਸ਼ੈਂਟ ਦਾ ਵੀ ਇਹਦਾ ਕੀ ਕਾਰਨ ਹੋ ਸਕਦਾ।
ਠੀਕ ਹੈ ਜੀ, ਜਾਣੀ ਵੱਖਰੇ ਵੱਖਰੇ ਕਾਰਨ ਹੋ ਸਕਦੇ ਨੇ।
ਫੇਰ ਹੀ ਜੀ, ਵੱਖਰੇ ਵੱਖਰੇ ਕਾਰਨ ਹੁੰਦੇ ਆ, ਫੇਰ ਹੀ ਆਪਾਂ ਉਹਦਾ ਇਲਾਜ ਸਹੀ ਤਰੀਕੇ ਨਾਲ ਕਰ ਸਕਦੇ ਹਾਂ।
ਠੀਕ ਠੀਕ ਹੈ।
ਜੇ ਆਪਾਂ ਇੱਕੋ ਚੀਜ਼ ਸਭ ਨੂੰ ਦੇਈ ਚੱਲਾਂਗੇ ਤਾਂ ਉੱਥੇ ਆਪਾਂ ਉਹਦਾ ਰਿਜ਼ਲਟ ਉਹਦੇ ਨਹੀਂ ਵਧੀਆ ਮਿਲਦੇ ਆਪਾਂ ਨੂੰ।
ਠੀਕ
ਤਾਂ ਆਪਾਂ ਨੂੰ ਉੱਥੇ ਦੇਖਣਾ ਪੈਂਦਾ ਵੀ ਇਹਦਾ ਕਾਰਨ ਕੀ ਆ, ਕਿਹੜੀ ਜੜ੍ਹ ਕਿਹੜੀ ਹੈ ਇਹਨਾਂ ਚੀਜ਼ਾਂ ਦੀ।
ਠੀਕ ਹੈ।
ਜਦੋਂ ਆਪਾਂ ਜੜ੍ਹ 'ਤੇ ਉਹਦੇ ਕਾਰਨ ਨੂੰ ਲੱਭ ਲਿਆ ਤਾਂ ਆਪਾਂ ਉਹਦਾ ਟਰੀਟਮੈਂਟ 100% ਉਹਦਾ ਸਫਲ ਕਰ ਸਕਦੇ ਹਾਂ।
ਸੋ ਇਹ ਕਾਰਨ ਦੱਸ ਦਿੱਤੇ ਆ ਜੀ ਭਾਜੀ ਨੇ ਵੀ ਵੱਖਰੇ ਵੱਖਰੇ ਕਾਰਨ ਹੁੰਦੇ ਆ। ਜਿਵੇਂ ਤੁਸੀਂ ਕਈ ਵੇਲੇ ਫੋਨ ਕਰਕੇ ਕਹਿੰਦੇ ਹੋ ਜੀ ਤੁਸੀਂ ਪੁੱਛ ਕੇ ਦੱਸ ਦਿਓ ਸਾਨੂੰ ਦਵਾਈ, ਜਾਂ ਤੁਸੀਂ ਲੈ ਕੇ ਭੇਜ ਦਿਓ। ਸੋ ਮੈਂ ਬਹੁਤ ਸਾਰੇ ਜਿਹੜੇ ਆ ਇਹ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਮੈਂ ਕਹਿੰਦੀ ਹਾਂ ਵੀ ਤੁਸੀਂ ਖੁਦ ਉਹਨਾਂ ਨਾਲ ਗੱਲ ਕਰੋ, ਆਪਣੀ ਪ੍ਰੋਬਲਮ ਦੱਸੋ। ਜਿਵੇਂ ਭਾਜੀ ਨੇ ਦੱਸਿਆ ਵੀ ਸਾਰਿਆਂ ਦੇ ਵੱਖਰੇ ਵੱਖਰੇ ਕਾਰਨ ਹੁੰਦੇ ਆ, ਇੱਕੋ ਹੀ ਕਾਰਨ ਦੀ ਇੱਕੋ ਹੀ ਦਵਾਈ ਜਿਵੇਂ ਆਪਾਂ ਦੇਈ ਜਾਵਾਂਗੇ ਉਹ ਨਹੀਂ ਠੀਕ, ਵੱਖਰੇ ਵੱਖਰੇ ਕਾਰਨ ਸਮਝਣਾ ਪੈਂਦਾ, ਫਿਰ ਉਹਦੇ ਅਕੋਰਡਿੰਗ ਹੀ ਦਵਾਈ ਦੇਣੀ ਪੈਂਦੀ ਆ। ਸੋ ਇਹਦੇ ਜਿਹੜੇ ਭਾਜੀ ਜਿਵੇਂ ਕਈਆਂ ਨੂੰ ਸ਼ੁਰੂਆਤੀ ਲੱਛਣ ਹੀ ਆ ਜੇ ਵੀ ਜਿਵੇਂ ਇਹਦੇ ਸ਼ੁਰੂਆਤ ਹੀ ਹੋ ਰਹੀ ਹੈ ਪ੍ਰੋਬਲਮ ਦੀ, ਉਹ ਘਰੇਲੂ ਇਲਾਜ ਵੀ ਕਰਕੇ ਠੀਕ ਕਰ ਸਕਦੇ ਨੇ ਆਪਣੇ ਆਪ?
ਜੀ। ਹਾਂ, ਬਿਲਕੁਲ ਕਰ ਸਕਦੇ ਆ ਜੀ। ਉਹਦੇ ਵਿੱਚ ਕੀ ਕਰ ਸਕਦੇ ਆ, ਇੱਕ ਤਾਂ ਉਹ ਮੋਰਿੰਗਾ ਓਲੀਫੇਰਾ ਲਗਾਤਾਰ ਵਰਤਣ, ਸਵੇਰੇ ਸ਼ਾਮ ਦੋ ਟਾਈਮ ਉਹਨੂੰ ਵਰਤਣ, ਉਹਦੇ ਨਾਲ ਉਹਨਾਂ ਦੀ ਇਮਿਊਨਿਟੀ ਆ ਜਿਹੜੀ ਠੀਕ ਹੋਣ ਲੱਗ ਜਾਂਦੀ ਆ, ਪੇਟ ਦੀਆਂ ਪ੍ਰੋਬਲਮਾਂ ਠੀਕ ਹੋ ਜਾਂਦੀਆਂ, ਕਿਉਂਕਿ ਉਹਦੇ ਵਿੱਚ 92 ਪੋਸ਼ਕ ਤੱਤ ਹੁੰਦੇ ਆ।
ਠੀਕ ਹੈ ਜੀ। ਜੀ।
ਤਾਂ ਉਹ ਜਦੋਂ ਇੰਨੇ ਪੋਸ਼ਕ ਤੱਤ ਮਿਲਦੇ ਆ ਸਰੀਰ ਨੂੰ ਤਾਂ ਉਹਨਾਂ ਦਾ ਐਟੋਮੈਟਿਕ ਇਹ ਚੀਜ਼ ਠੀਕ ਹੋਣ ਲੱਗ ਜਾਂਦੀ ਆ।
ਜੀ।
ਜੇ ਉਹਨਾਂ ਦੀ ਘੱਟ ਪ੍ਰੋਬਲਮ ਆ, ਜੇ ਲੰਬੇ ਟਾਈਮ ਤੋਂ ਪ੍ਰੋਬਲਮ ਆ ਫਿਰ ਉੱਥੇ ਉਨੇ ਰਿਜ਼ਲਟ ਵਧੀਆ ਨਹੀਂ ਮਿਲਦੇ ਆਪਾਂ ਨੂੰ, ਫਿਰ ਉਹਨਾਂ ਲਈ ਵੱਖਰੀ ਦਵਾਈ ਹੋਊ।
ਠੀਕ ਹੈ। ਠੀਕ ਹਾਂਜੀ।
ਅਤੇ ਜਾਂ ਫਿਰ ਉਹ ਇੱਕ ਹੋਰ ਕਰ ਸਕਦੇ ਆ, ਕਾੜਾ ਪੀ ਸਕਦੇ ਆ, ਜਿਵੇਂ ਤੁਲਸੀ ਦੇ ਪੱਤੇ ਹੋ ਗਏ, ਸੁੰਢ ਹੋ ਗਈ, ਹਲਦੀ ਹੋ ਗਈ, ਮੋਰਿੰਗਾ ਹੋ ਗਿਆ ਅਤੇ ਦਾਲਚੀਨੀ ਹੋ ਗਈ ਅਤੇ ਕਾਲੀ ਮਿਰਚ ਹੋ ਗਈ।
ਜੀ। ਜੀ।
ਸਾਰੀਆਂ ਚੀਜ਼ਾਂ 5-5 ਗ੍ਰਾਮ ਇਕੱਠੀਆਂ ਕਰਕੇ ਇਹ ਤੁਸੀਂ ਉਹਨਾਂ ਦਾ ਪਾਊਡਰ ਬਣਾ ਕੇ ਰੱਖ ਲਓ, ਸਵੇਰੇ ਸ਼ਾਮ ਉਹਦਾ ਕਾੜਾ ਬਣਾ ਕੇ ਪੀ ਸਕਦੇ ਹੋ ਦੋ ਟਾਈਮ।
ਜੀ। ਜੀ।
ਅਤੇ ਇਹ ਹੁੰਦਾ ਘਰੇਲੂ ਉਪਚਾਰ ਤੁਸੀਂ ਕਰ ਸਕਦੇ ਹੋ, ਪਰ ਇਹ ਉਹਨਾਂ ਲੋਕਾਂ ਲਈ ਆ ਜਿਨ੍ਹਾਂ ਦੇ ਹਲੇ ਸ਼ੁਰੂਆਤੀ ਲੱਛਣ ਨੇ, ਜਿਨ੍ਹਾਂ ਨੂੰ ਥੋੜ੍ਹੀਆਂ ਬਹੁਤੀਆਂ ਦੋ ਚਾਰ ਆਉਂਦੀਆਂ ਨੇ, ਕਦੇ ਕਦੇ ਲੱਗਦੀਆਂ ਨੇ, 2 ਮਹੀਨੇ ਬਾਅਦ, 4 ਮਹੀਨੇ ਬਾਅਦ ਲੱਗਦੀਆਂ ਨੇ, ਉਹਨਾਂ ਲਈ ਹੁੰਦਾ ਇਹ।
ਠੀਕ ਹੈ।
ਜਿਨ੍ਹਾਂ ਨੂੰ ਲੰਬੇ ਟਾਈਮ ਤੋਂ ਲਗਾਤਾਰ ਹੀ ਬਣੀਆਂ ਆ ਰਹੀਆਂ ਨੇ, 6 ਮਹੀਨੇ ਹੋ ਗਏ, ਸਾਲ ਹੋ ਗਿਆ, 10 ਸਾਲ ਹੋ ਗਏ, 15 ਸਾਲ ਹੋ ਗਏ, ਕਿਉਂਕਿ ਮੇਰੇ ਕੋਲ ਤਾਂ ਇੱਦਾਂ ਦੇ ਪੇਸ਼ੈਂਟ ਵੀ ਆਏ ਜਿਹੜੇ ਕਹਿੰਦੇ ਜੀ 20-20, 25-25 ਸਾਲ ਹੋ ਗਏ। ਉਹਨਾਂ ਆਉਂਦਿਆਂ ਤੋਂ ਉਹਨਾਂ ਦਾ ਇਹ ਵੀ ਹੁੰਦਾ ਸਵਾਲ ਇਹ ਹੁੰਦਾ, ਠੀਕ ਤਾਂ ਹੋਣੀਆਂ ਨਹੀਂ ਜੀ ਸਾਡੀਆਂ। ਉਹ ਮੈਂ ਇਹ ਕਹਿੰਦਾ ਵੀ ਇੱਕ ਇੱਕ ਹਫ਼ਤੇ 'ਚ ਉਹਨਾਂ ਨੂੰ ਰਿਜ਼ਲਟ ਮਿਲਿਆ, ਉਹਨਾਂ ਲੋਕਾਂ ਨੂੰ ਇੱਕ ਹਫ਼ਤੇ ਦੇ ਵਿੱਚ ਰਿਜ਼ਲਟ ਮਿਲਿਆ। ਜਿਵੇਂ ਮੇਰੇ ਕੋਲ ਇੱਕ ਪੇਸ਼ੈਂਟ ਆ, ਤੁਹਾਡਾ ਪੁਰਾਣਾ ਸਬਸਕ੍ਰਾਈਬਰ ਆ, ਘੱਟੋ ਘੱਟ ਉਹ ਮੈਨੂੰ ਲੱਗਦਾ 3-4 ਸਾਲ ਤੋਂ ਤੁਹਾਡੇ ਚੈਨਲ ਨਾਲ ਜੁੜਿਆ ਹੋਇਆ।
ਜੀ।
ਖਰੜ ਤੋਂ ਨੇ ਉਹ।
ਠੀਕ ਹੈ।
ਉਹਨਾਂ ਨੇ ਕੀ ਕਰਿਆ ਸੀ, ਪਹਿਲਾਂ ਚਲੋ ਲੀਵਰ ਦੀ ਦਵਾਈ ਲਈ ਸੀ ਮੇਰੇ ਤੋਂ ਉਹਨਾਂ ਦੀ ਵਾਈਫ ਨੇ, ਕਿਉਂਕਿ ਉਹ ਲੇਡੀ ਜੀ ਤੁਹਾਡੇ ਨਾਲ ਜੁੜੇ ਹੋਏ ਨੇ।
ਜੀ।
ਤਾਂ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਗੱਲ ਮੇਰੇ ਨਾਲ ਕਰੀ ਵੀ ਜੀ ਮੇਰੇ ਹਸਬੈਂਡ ਨੂੰ ਛਿੱਕਾਂ ਲੱਗਦੀਆਂ ਨੇ ਬਹੁਤ ਲੰਬੇ ਟਾਈਮ ਤੋਂ।
ਜੀ।
ਤੇ ਉਹਨਾਂ ਨੂੰ ਤਕਰੀਬਨ ਮੈਂ ਕਹਿੰਦਾ 20 ਤੋਂ 25 ਸਾਲ ਹੋ ਗਏ ਹੋਣੇ ਛਿੱਕਾਂ ਲੱਗਦੀਆਂ ਨੂੰ, ਉਹ ਵੀ ਵੀਡੀਓ ਸੁਣਨ ਲੱਗੇ।
ਜੀ।
ਤੇ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਇਹ ਕਹਿ ਲਓ ਵੀ ਤੁਸੀਂ 70-80 ਪੈਸੇ ਫਰਕ ਪੈ ਗਿਆ ਸੀਗਾ ਤੇ 20 ਕੁ ਦਿਨਾਂ ਦੇ ਵਿੱਚ ਉਹਨਾਂ ਦੀਆਂ ਛਿੱਕਾਂ ਬਿਲਕੁਲ ਹਟ ਗਈਆਂ।
ਜੀ।
ਪਰ ਉਹਨਾਂ ਦੀ ਮੈਡੀਸਨ ਜ਼ਰੂਰ 2 ਮਹੀਨੇ ਚੱਲ ਸਕਦੀ ਹੈ, 3 ਮਹੀਨੇ ਚੱਲ ਸਕਦੀ ਹੈ, ਤਾਂ ਜੋ ਉਹ ਮੁੜ ਕੇ ਨਾ ਆਉਣ।
ਠੀਕ ਹੈ। ਠੀਕ ਹੈ।
ਪਰ ਤਕਰੀਬਨ ਤਕਰੀਬਨ 99% ਲੋਕਾਂ ਦੀਆਂ ਇੱਕ ਹਫ਼ਤੇ ਦੇ ਵਿੱਚ ਛਿੱਕਾਂ ਹਟ ਜਾਂਦੀਆਂ ਨੇ।
ਠੀਕ ਹੈ।
ਕਿਉਂਕਿ ਇਹਦੇ ਵਿੱਚ ਜਿਹੜੀ ਆਪਾਂ ਦਵਾਈ ਬਣਾਉਂਦੇ ਹਾਂ ਇੱਕ ਸਪੈਸ਼ਲ ਇਹਦੇ ਲਈ, ਉਹ ਥੋੜ੍ਹੀ ਜਿਹੀ ਬਹੁਤ ਵਧੀਆ ਬਣੀ ਹੁੰਦੀ ਹੈ।
ਜੀ, ਉਹੀ ਮੈਂ ਦਵਾਈ ਦੀ ਗੱਲ ਕਰਨੀ ਸੀ ਵੀ ਇਹਦੇ ਵਾਸਤੇ ਕੋਈ ਸਪੈਸ਼ਲ ਦਵਾਈ ਵੀ ਬਣਾਈ ਹੈ ਤੁਸੀਂ?
ਜੀ। ਜੀ, ਹੁਣ ਇਹ ਆਪਣੀ ਭਸਮਾਂ ਦੀ ਮੈਡੀਸਨ ਬਣਾਈ ਹੁੰਦੀ ਆ। ਹੁਣ ਇਹਦੇ ਵਿੱਚ ਹੁੰਦਾ ਕੀ ਆ ਵੀ ਇਹਨੂੰ ਲੋਕ ਘਰ ਵੀ ਤਿਆਰ ਨਹੀਂ ਕਰ ਸਕਦੇ ਹੁੰਦੇ, ਕਿਉਂਕਿ ਭਸਮਾਂ ਨੂੰ ਬੰਦੇ ਦੀ ਸਿਹਤ ਦੇ ਅਨੁਸਾਰ ਹੀ ਸਾਰੀਆਂ ਨੂੰ ਐਡਜਸਟ ਕਰਿਆ ਜਾਂਦਾ ਵਾ।
ਠੀਕ ਹੈ। ਹਾਰੀ ਸਾਰੀ ਭਸਮਾਂ ਤੇ ਕੰਮ ਨਹੀਂ ਕਰ ਸਕਦਾ।
ਜੀ, ਕਿਹੜੀ ਹਾਂ ਬਿਲਕੁਲ, ਕਿਉਂਕਿ ਭਸਮਾਂ ਦੀ, ਰਸਾਂ ਦੀ ਇਹ ਦਵਾਈ ਨਹੀਂ ਬਣਾ ਸਕਦੇ ਹੁੰਦੇ।
ਜੀ।
ਇਹ ਸਪੈਸ਼ਲ ਸਾਡੀ ਬਣਾਈ ਹੁੰਦੀ ਆ, ਇਹ 'ਚ ਵਿੱਚ ਮਹਿੰਗੀਆਂ ਚੀਜ਼ਾਂ ਪੈਣੀਆਂ ਹੁੰਦੀਆਂ ਨੇ ਤੇ ਮਿਹਨਤ ਬਹੁਤ ਲੱਗਣੀ ਹੁੰਦੀ ਆ ਬਣਾਉਣ ਨੂੰ।
ਠੀਕ ਹੈ ਜੀ।
ਤੇ ਇਹਦੇ ਰਿਜ਼ਲਟ ਜਾਣੀ ਹੈ ਕਹਿ ਲਓ ਵੀ 110% ਆਪਾਂ ਨੂੰ ਆਏ ਨੇ। ਕੋਈ ਐਸਾ ਵੀ ਪੇਸ਼ੈਂਟ, ਇੱਕ ਵੀ ਪੇਸ਼ੈਂਟ ਇਹੋ ਜਿਹਾ ਨਹੀਂ ਹੋਣਾ ਜਿਹਨੇ ਇਹ ਖਾਧੀ ਹੋਵੇ ਤੇ ਉਹਨੂੰ ਫਰਕ ਨਾ ਪਿਆ ਹੋਵੇ।
ਠੀਕ ਹੈ।
ਪਹਿਲੇ ਇੱਕ ਹਫ਼ਤੇ ਦੇ ਵਿੱਚ ਫਰਕ ਪੈ ਜਾਂਦਾ।
ਇਹਦੀ ਕੁਆਂਟੀਟੀ ਕਿੰਨੀ ਲੈਣੀ, ਕਿਸ ਤਰ੍ਹਾਂ?
ਕੁਆਂਟੀਟੀ ਬੜੀ ਥੋੜ੍ਹੀ ਹੁੰਦੀ ਆ ਜੀ ਇਹਦੀ। ਇਹ ਦੇਖੋ ਹੁਣ ਜਿੰਨੀ ਇੰਨੀ ਕੁ ਦਵਾਈ ਆ, ਇਹ ਕਹਿ ਲਓ ਵੀ ਮਹੀਨਾ ਡੇਢ ਮਹੀਨਾ ਚਲੀ ਜਾਂਦੀ ਆ। ਇੱਕ ਮਹੀਨੇ ਦੀ ਦਵਾਈ ਅਸੀਂ ਦਿੰਦੇ ਹੁੰਦੇ ਆ ਪਹਿਲੇ ਮਹੀਨੇ।
ਅੱਛਾ ਜੀ।
ਹਾਂ, ਇੰਨੀ ਕੁ ਕਾਲੇ ਚਣੇ ਜਿੰਨੀ ਮੈਡੀਸਨ ਤੁਸੀਂ ਇੰਨੀ ਕੁ ਪਾ ਕੇ ਅੱਧਾ ਕੁ ਚਮਚੇ 'ਚ ਸ਼ਹਿਦ ਦਾ ਪਾਓ ਤੇ ਰੋਟੀ ਤੋਂ ਤੁਸੀਂ ਘੰਟਾ ਕੁ ਬਾਅਦ ਖਾ ਲਓ।
ਜੀ।
ਹੌਲੀ ਹੌਲੀ ਥੋੜ੍ਹੀ ਜਿਹੀ ਵਧਾ ਕੇ ਤੁਸੀਂ ਚਿੱਟੇ ਛੋਲੇ ਦੇ ਦਾਣੇ ਜਿੰਨੀ ਇੰਨੀ ਕੁ ਤੁਸੀਂ ਇਹਨੂੰ ਵਧਾ ਕੇ ਲੈ ਸਕਦੇ ਹੁੰਦੇ ਹੋ।
ਠੀਕ।
ਤੇ ਸ਼ਹਿਦ ਦੇ ਵਿੱਚ ਪਾ ਕੇ ਲੈਣੀ ਹੁੰਦੀ ਆ, ਦੋ ਟਾਈਮ ਤੁਸੀਂ ਇਹਨੂੰ ਲੈਂਦੇ ਹੋ ਤਾਂ ਤੁਹਾਨੂੰ ਹਫ਼ਤੇ ਦੇ ਵਿੱਚ ਹੀ ਪਤਾ ਲੱਗ ਜਾਂਦਾ ਵੀ।
ਅੱਛਾ, ਸ਼ਹਿਦ ਦੇ ਨਾਲ ਇਹ ਖਾਣੀ ਹੈ।
ਹਾਂਜੀ, ਸ਼ਹਿਦ ਦੇ ਨਾਲ।
ਠੀਕ ਹੈ।
ਇੱਕ ਹਫ਼ਤੇ 'ਚ ਹੀ ਇਹਦੇ ਇੰਨੇ ਕੁ ਵਧੀਆ ਰਿਜ਼ਲਟ ਆ ਜਾਂਦੇ ਆ ਵੀ ਮੈਂ ਕਹਿੰਦਾ ਬਸ ਦੱਸਦੇ ਫਿਰਦੇ ਆ ਆਪ। ਉਹਨਾਂ ਨੇ ਬਹੁਤ ਕਿਹਾ ਉਹਨਾਂ ਨੂੰ, ਹੁਣ ਤੁਸੀਂ ਤੁਹਾਨੂੰ ਫੋਨ ਆਉਂਦਾ ਰਹਿੰਦਾ ਉਹਨਾਂ ਦਾ।
ਆ ਉਹਨਾਂ ਨੇ ਸਮਾਨ ਮੈਨੂੰ ਮੰਗਾਇਆ ਸੀਗਾ ਖਰੜ ਤੋਂ, ਕਹਿੰਦੇ ਸੀਗੇ ਵੀ ਮੈਂ ਬਹੁਤ ਦੇਰ ਤੋਂ ਤੁਹਾਡੇ ਰਾਹੀਂ, ਕਹਿੰਦੇ ਮੈਂ ਵੈਦ ਜੀ ਨੂੰ ਮਿਲੀ ਆ ਤੇ ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਅਸੀਂ ਮੈਡੀਸਨ ਮੰਗਾਉਂਦੇ ਆ।
ਹਾਂਜੀ। ਜੀ ਜੀ। ਹਾਂਜੀ।
ਸੋ ਇਹ ਸਾਰੀ ਮੈਡੀਸਨ ਦੀ ਆਪਾਂ ਜਾਣਕਾਰੀ ਤੁਹਾਨੂੰ ਦੱਸ ਦਿੱਤੀ ਹੈ ਜੀ। ਇਹ ਦਵਾਈ ਤੁਸੀਂ ਘਰੇ ਨਹੀਂ ਤਿਆਰ ਕਰ ਸਕਦੇ, ਇਹ ਆਪਾਂ ਪਹਿਲਾਂ ਹੀ ਤੁਹਾਨੂੰ ਦੱਸ ਦਈਏ। ਇਹ ਦਵਾਈ ਤੁਸੀਂ ਮੰਗਾ ਹੀ ਸਕਦੇ ਹੋ, ਵੀਡੀਓ ਦੇ ਵਿੱਚ ਦਿੱਤਾ ਨੰਬਰ ਉੱਤੇ ਤੁਸੀਂ ਫੋਨ ਕਰਕੇ ਤੇ ਆਪਣਾ ਆਰਡਰ ਦੇ ਸਕਦੇ ਹੋ ਇਸ ਦਵਾਈ ਬਾਰੇ। ਬਾਕੀ ਜਿਹੜੀ ਘਰ 'ਚ ਦਵਾਈ ਬਣਦੀ ਉਹਦੀ ਆਪਾਂ ਜਿਹੜੀ ਸਾਰੀ ਜਾਣਕਾਰੀ ਪਹਿਲਾਂ ਕੱਲ੍ਹ ਵਾਲੀ ਵੀਡੀਓ 'ਚ ਦੇ ਚੁੱਕੇ ਹਾਂ ਕਿ ਜਿਨ੍ਹਾਂ ਨੂੰ ਖੰਘ ਜ਼ੁਕਾਮ ਜ਼ਿਆਦਾ ਹੁੰਦਾ ਉਹ ਘਰੇ ਤੁਸੀਂ ਇਹ ਜਿਹੜੀ ਸਾਰੀ ਦਵਾਈ ਤਿਆਰ ਕਰ ਸਕਦੇ ਹੋ। ਸੋ ਜਿਨ੍ਹਾਂ ਨੇ ਜਿਹੜੀ ਪੁਰਾਣੀ ਵੀਡੀਓ ਨਹੀਂ ਦੇਖੀ, ਕੱਲ੍ਹ ਵਾਲੀ ਵੀਡੀਓ ਤੁਸੀਂ ਦੁਬਾਰਾ ਫਿਰ ਜਾ ਕੇ ਰਿਪੀਟ 'ਚ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਖੰਘ, ਜ਼ੁਕਾਮ, ਬਲਗਮ ਜਿਹੜੀ ਰਹਿੰਦੀ ਆ, ਚਾਹੇ ਕਿਸੇ ਦੇ ਬੱਚੇ ਦੇ ਜਿਹੜੀ ਆ ਸਿਰ ਤੋਂ ਜ਼ੁਕਾਮ ਜਿਵੇਂ ਕਿ ਰੇਸ਼ਾ ਡਿੱਗਦਾ ਰਹਿੰਦਾ ਵਾ, ਉਹ ਸਾਰੇ ਪ੍ਰੋਬਲਮ ਜਿਹੜੀ ਆ ਉਹ ਤੁਸੀਂ ਘਰ ਬੈਠੇ ਠੀਕ ਕਰ ਸਕਦੇ ਹੋ ਉਹ ਮੈਡੀਸਨ ਘਰੇ ਤਿਆਰ ਕਰਕੇ। ਜੇਕਰ ਨਹੀਂ ਕਰਨੀ ਤਿਆਰ ਤੁਸੀਂ ਉਹ ਵੀ, ਤਾਂ ਉਹ ਵੀ ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਮੰਗਾ ਸਕਦੇ ਹੋ।
ਸੋ ਅੱਜ ਵਾਲੀ ਜਿਹੜੀ ਆਪਾਂ ਜਾਣਕਾਰੀ ਛਿੱਕਾਂ ਬਾਰੇ ਸਾਰੀ ਤੁਹਾਨੂੰ ਦੇ ਦਿੱਤੀ ਆ ਵੀ ਵੱਖਰੇ ਵੱਖਰੇ ਕਾਰਨ ਹੁੰਦੇ ਆ ਵੀ ਜਿਹਦੇ ਕਰਕੇ ਉਹ ਜਿਹੜੀ ਇਮਿਊਨਿਟੀ ਸਿਸਟਮ ਕਈਆਂ ਦਾ ਡਾਊਨ ਹੁੰਦਾ, ਕਿਸੇ ਨੂੰ ਕਿਸੇ ਚੀਜ਼ ਤੋਂ ਅਲਰਜੀ ਹੁੰਦੀ ਆ, ਕੋਈ ਪੁਰਾਣੀ ਜਿਹੜੀ ਬਿਮਾਰੀ ਹੁੰਦੀ ਆ, ਉਹਦੇ ਕਰਕੇ ਛਿੱਕਾਂ ਆਉਂਦੀਆਂ ਨੇ। ਸੋ ਆਪਣੀ ਇਹ ਪ੍ਰੋਬਲਮ ਦੱਸ ਕੇ ਤੁਸੀਂ ਇਹ ਘਰ ਬੈਠੇ ਦਵਾਈ ਜਿਹੜੀ ਮੰਗਾ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਕਿਸੇ ਕਿਸਮ ਦੀ ਜਿਹੜੀ ਤੁਹਾਨੂੰ ਦੇਸੀ ਦਵਾਈ ਚਾਹੀਦੀ ਹੋਵੇ, ਚਾਹੇ ਮਰਿੰਗਾ ਪਾਊਡਰ ਚਾਹੀਦਾ ਹੋਵੇ, ਚਾਹੇ ਲੀਵਰ ਦੀ ਦਵਾਈ, ਸ਼ੂਗਰ ਦੀ ਦਵਾਈ, ਕਿਸੇ ਵੀ ਕਿਸਮ ਦੀ ਕੋਈ ਦਵਾਈ ਤੁਹਾਨੂੰ ਚਾਹੀਦੀ ਹੋਵੇ, ਕੋਈ ਪ੍ਰੋਬਲਮ ਜਿਹੜੀ ਆ ਕਿ ਤੁਹਾਡੀ ਠੀਕ ਨਹੀਂ ਹੋ ਰਹੀ ਹੋਵੇ, ਤਾਂ ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਉਹ ਦਵਾਈ ਮੰਗਾ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਸੋ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਇਹ ਕੀਮਤੀ ਜਾਣਕਾਰੀ ਦਿੱਤੀ। ਸੋ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।